ਪੈਰ ਦੇ ਵਿੱਚ ਰੋਡ ਪਈ ਹੋਈ ਹੈ, ਐਕਸੀਡੈਂਟ ਹੋਇਆ ਸੀਗਾ। ਡਾਕਟਰਾਂ ਨੇ 3 ਮਹੀਨੇ ਲਈ ਪ੍ਰੋਪਰ ਬੈੱਡ ਰੈਸਟ ਦੱਸੀ ਸੀ ਕਿ 3 ਮਹੀਨੇ ਬੈੱਡ ਤੇ ਬੈਠਣਾ ਤੇ ਜੇਕਰ ਤੁਰਨਾ ਵੀ ਹੈ ਤਾਂ ਬਹੁਤ ਘੱਟ, ਉਹ ਵੀ ਵਾਕਰ ਦੇ ਨਾਲ ਤੁਰਨਾ ਹੈ, ਜਿਸ ਕਾਰਨ ਪੈਰ ਵੀ ਜ਼ਮੀਨ ਤੇ ਨਾ ਲੱਗੇ ਤੇ ਪੈਰ ਦੀ ਮੂਵਮੈਂਟ ਬਿਲਕੁਲ ਨਹੀਂ ਹੋਣੀ ਚਾਹੀਦੀ। ਸੋ ਇੰਨੀ ਸ਼ਰਧਾ ਭਾਵਨਾ ਦੇ ਬਾਅਦ ਨੌਜਵਾਨ 22 ਦਿਨਾਂ ਬਾਅਦ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚ ਗਿਆ।
ਇਹ ਰੱਬ ਦੀ ਘਟਨਾ ਵੇਖੋ ਵੀ ਕਿੱਡਾ ਚਮਤਕਾਰ ਮੇਰੇ ਲਈ ਕੀਤਾ ਉਹਨਾਂ ਨੇ। 22 ਦਿਨਾਂ ਬਾਅਦ ਟੈਂਕੇ 10 ਦਿਨ ਹੋਏ ਖੁੱਲ੍ਹਿਆਂ ਨੂੰ ਤੇ ਮੈਂ ਆਣ ਕੇ ਜਿਹੜਾ ਵਾ ਦਰਸ਼ਨ ਕਰਨ ਡਿਆ ਵਾਂ, ਸੇਵਾ ਕਰਨ ਡਿਆ ਵਾਂ, ਜਿੰਨੀ ਵੀ ਮੇਰੇ ਕੋਲ ਹੁੰਦੀ ਆ, ਮਤਲਬ ਕਿਸੇ ਨੂੰ ਪੱਖੀ ਝੱਲਦਾ ਜਾਂ ਜੋ ਵੀ ਕਰਦਾ ਵਾਂ, ਸੇਵਾ ਜਿੰਨੀ ਕੁ ਹੁੰਦੀ ਕਰਦਾ, ਪਰ ਮੈਨੂੰ ਆਣ ਕੇ ਇੱਥੇ ਸ਼ਾਂਤੀ ਮਿਲ ਜਾਂਦੀ ਆ। ਮੈਂ ਨਾ ਵੀ ਮਹਾਰਾਜ ਦੀ, ਬਾਬਾ ਜੀ ਦੀ ਇੰਨੀ ਕਿਰਪਾ ਨਾ ਭਾਜੀ, ਜੋ ਤੁਸੀਂ ਸੋਚਿਆ ਨਹੀਂ ਉਹ ਵੀ ਹੋ ਜਾਂਦਾ ਚਮਤਕਾਰ।
ਲੱਗਦਾ ਜੇ ਧਾਗੇ ਤਵੀਤਾਂ ਦੇ ਵਿੱਚ ਚਮਤਕਾਰ ਹੋ ਸਕਦੇ ਨੇ ਤਾਂ ਫਿਰ ਸਾਡਾ ਯੋਧਾ ਬਾਬਾ ਦੀਪ ਸਿੰਘ।
ਨਾ ਬਾਬਾ ਜੀ, ਇਹ ਤੇ ਕੋਈ ਗੱਲ ਤੁਸੀਂ ਦੱਸ ਦਿਓ, ਇਹ ਸਭ ਇਹਨਾਂ ਦੀ ਗਾੜੀ ਫੇਲ ਆ। ਮੈਂ ਤੁਹਾਨੂੰ ਆਪਣੀ ਚਮਤਕਾਰ ਦਿਖਾਉਣ ਡਿਆ ਬਾਬਾ ਜੀ। ਇੱਕ ਬੰਦੇ ਦੀ ਲੱਤ ਟੁੱਟੀ ਹੋਈ, 22 ਦਿਨਾਂ ਬਾਅਦ ਦਰਸ਼ਨ ਕਿੱਦਾਂ ਕਰਨ ਆ ਜਾਊਗਾ ਬਿਨਾਂ ਵਾਕਰ ਤੋਂ, ਬਿਨਾਂ ਹਾਕੀ ਤੋਂ?
ਗੱਲਬਾਤ ਹੋਈ ਹੈ ਡਾਕਟਰਾਂ ਨੂੰ? ਤੁਸੀਂ ਆਖਿਆ ਕਿ ਮੈਂ ਤੁਰਨ ਲੱਗ ਗਿਆ, ਮੈਂ ਬਿਨਾਂ ਵਾਕਰ ਤੋਂ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਆਇਆ?
ਸਰ, ਉਹਨਾਂ ਨਾਲ ਮੈਂ ਗੱਲ ਕੀਤੀ ਸੀ। ਮੈਂ ਨਾ ਇੱਦਾਂ ਕਿਹਾ, ਮੈਂ ਇੱਦਾਂ ਮੈਂ ਫੋਰਨ ਜਾਣਾ ਵਾ ਤੇ ਮੈਨੂੰ ਕੋਈ ਦਵਾਈ ਮੈਡੀਸਿਨ ਇਹੋ ਜਿਹੀ ਦੇ ਦਿਓ ਕਿ ਮੈਂ ਜਿਹੜਾ ਤੁਰ ਪਾ। ਕਹਿੰਦਾ ਨਹੀਂ, ਕਹਿੰਦਾ ਸਾਡੇ ਕੋਲ ਜੇ ਦਵਾਈ ਹੋਵੇ ਨਾ ਤੇ ਬੱਚੇ ਜਿਹੜੇ ਐਕਸੀਡੈਂਟ ਹੁੰਦੇ ਆ, ਉਹ ਅਸੀਂ ਤੇ ਤੀਜੇ ਦਿਨ ਉਹਨਾਂ ਦਾ ਪੇਪਰ ਵੀ ਦਵਾ ਦਈਏ, ਕੋਈ ਨੌਕਰੀ ਦਾ ਉਹਨੂੰ ਤੀਜੇ ਦਿਨ। ਤੇ ਪਰ ਮੈਂ ਕਿਹਾ ਉਹ ਰੱਬਾ, ਇੱਕ ਡਾਕਟਰ ਨੂੰ ਆਪਾਂ ਫੇਲ ਕਰਕੇ ਦਿਖਾਉਣਾ ਵਾ, ਜਿਹਨੇ ਮੈਨੂੰ ਇਹ ਗੱਲ ਕਹੀ ਆ ਕਿ ਜੇ ਸਾਡੇ ਕੋਲ ਕੋਈ ਦਵਾਈ ਹੋਵੇ ਤਾਂ ਅਸੀਂ ਤੀਜੇ ਦਿਨ ਤੋਰ ਦਈਏ, ਪਰ ਮੈਨੂੰ ਤੋਰਿਆ ਜੀ, ਮੈਨੂੰ ਤੋਰਿਆ। ਮੈਂ ਵਿਸ਼ਵਾਸ ਬਣਾਇਆ ਆਪਣੇ ਪਿਓ ਤੇ। ਪਿਛਲੇ ਹਫਤੇ ਮੈਨੂੰ ਮਤਲਬ ਮਨ 'ਚ ਵੀ ਰੋਣ ਵੀ ਆ ਗਿਆ ਸੀ ਕਿ ਯਾਰ ਮੈਂ ਯਾਰ ਗੁਰੂ ਘਰ ਜਾਣਾ ਸੀ ਤੇ ਮੈਂ ਗਿਆ ਕਿਉਂ ਨਹੀਂ ਅੱਜ, ਮਤਲਬ ਮੇਰੇ ਮਨ 'ਚ। ਪਰ ਪਰਮਾਤਮਾ ਨੇ ਜਿਹੜਾ ਮੈਨੂੰ ਆਇਆ ਐਤਵਾਰ ਲਿਆਂਦਾ ਮੈਨੂੰ। ਇਹ ਹੁਣ ਜਿਹੜਾ ਮੇਰੇ ਮਨ 'ਚ ਇਹ ਆ ਗਿਆ ਕਿ ਮੈਂ ਡੇਲੀ ਦਰਸ਼ਨ ਕਰਨ ਆਉਣਾ। ਮੈਂ ਇਕੱਲਾ ਸਕੂਟਰੀ ਚਲਾ ਕੇ ਆਉਣਾ, 27-28 ਕਿਲੋਮੀਟਰ ਪਿੰਡ ਹੈ ਮੇਰਾ ਜੀ, ਇੱਕ ਸਕੂਟਰੀ 'ਤੇ ਆਉਣਾ, ਕੋਈ ਚੀਜ਼ ਨਹੀਂ ਹੈ, ਪਰਮਾਤਮਾ ਦੀ ਇੰਨੀ ਕਿਰਪਾ ਵਾ।
ਗੁਰਦੁਆਰਾ ਸ਼ਹੀਦਗੰਜ ਸ਼ਹੀਦਾਂ ਸਾਹਿਬ ਵਿਖੇ ਜਿੱਥੇ ਚੁਪਹਿਰਾ ਕੱਟਣ ਲਈ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚਦੀਆਂ ਨੇ, ਉੱਥੇ ਹੀ ਇੱਕ ਐਸੇ ਨੌਜਵਾਨ ਨਾਲ ਮਿਲਾਉਂਦੇ ਆ ਜਿਸ ਨੂੰ ਡਾਕਟਰ ਨੇ 3 ਮਹੀਨਿਆਂ ਦੀ ਬੈੱਡ ਰੈਸਟ ਦੱਸੀ ਸੀ, ਪੈਰ ਜ਼ਮੀਨ ਤੇ ਨਹੀਂ ਲਗਾਉਣਾ 3 ਮਹੀਨਿਆਂ ਲਈ, ਪਰ ਉਹ ਨੌਜਵਾਨ ਸਿਰਫ 22 ਦਿਨਾਂ ਦੇ ਵਿੱਚ ਆਪਣੇ ਪੈਰਾਂ ਤੇ ਚੱਲ ਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ Baba Deep Singh Ji ਦੇ ਅੱਗੇ ਝੁਕਣ ਲਈ ਆ ਜਾਂਦਾ ਹੈ। ਉਹ ਤਸਵੀਰ ਤੁਸੀਂ ਦੇਖ ਸਕਦੇ ਹੋ, ਨੌਜਵਾਨ ਦੀ ਪੈਰ ਦੇ ਵਿੱਚ ਰੋਡ ਪਈ ਹੋਈ ਹੈ, ਐਕਸੀਡੈਂਟ ਹੋਇਆ ਸੀਗਾ। ਡਾਕਟਰਾਂ ਨੇ 3 ਮਹੀਨੇ ਲਈ ਪ੍ਰੋਪਰ ਬੈੱਡ ਰੈਸਟ ਦੱਸੀ ਸੀ ਕਿ 3 ਮਹੀਨੇ ਬੈੱਡ ਤੇ ਬੈਠਣਾ ਤੇ ਜੇਕਰ ਤੁਰਨਾ ਵੀ ਹੈ ਤਾਂ ਬਹੁਤ ਘੱਟ, ਉਹ ਵੀ ਵਾਕਰ ਦੇ ਨਾਲ ਤੁਰਨਾ ਹੈ, ਜਿਸ ਕਾਰਨ ਪੈਰ ਵੀ ਜ਼ਮੀਨ ਤੇ ਨਾ ਲੱਗੇ ਤੇ ਪੈਰ ਦੀ ਮੂਵਮੈਂਟ ਬਿਲਕੁਲ ਨਹੀਂ ਹੋਣੀ ਚਾਹੀਦੀ। ਸੋ ਇੰਨੀ ਸ਼ਰਧਾ ਭਾਵਨਾ ਦੇ ਬਾਅਦ ਨੌਜਵਾਨ 22 ਦਿਨਾਂ ਬਾਅਦ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚ ਗਿਆ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ? ਇਹ ਘਟਨਾ ਕੀ ਹੁੰਦੀ ਹੈ, ਕਿਸ ਤਰੀਕੇ ਐਕਸੀਡੈਂਟ ਹੁੰਦਾ ਹੈ?
ਵਾਹਿਗੁਰੂ ਜੀ, ਮੇਰਾ ਨਾਮ ਜੀ ਆਗਿਆਪਾਲ ਸਿੰਘ ਹੈ ਜੀ। ਘਟਨਾ ਵਾਹਿਗੁਰੂ ਜੀ, ਮੈਂ ਇੱਥੋਂ ਜਾਂਦਾ ਪਿਆ ਸੀ Amritsarੋਂ ਤੇ ਮੇਰੇ ਵੱਲੇ ਲਾਗੇ ਜਿਹੜਾ ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋਣ ਦੇ ਬਾਅਦ ਜਿਹੜਾ ਵਾ ਮੇਰਾ ਲੱਤ ਫ੍ਰੈਕਚਰ ਹੋ ਗਈ ਤੇ ਫਿਰ ਜਿਹੜਾ ਮੈਂ ਅਮਨਦੀਪ ਹਸਪਤਾਲ ਮੈਨੂੰ ਮੇਰੀ ਫੈਮਿਲੀ ਆਈ ਲੈ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹਦੀ ਨੂੰ ਰਾਡ ਪੈਣੀ ਆ, ਠੀਕ ਹੈ ਜੀ, ਰਾਡ ਪੈਣੀ ਆ ਤੇ ਫਿਰ ਇਹ ਸਹੀ ਹੋਣਾ ਵਾ ਜੀ। ਤੇ ਮੇਰੇ ਉਹਨਾਂ ਨੇ ਨਾ ਜੀ ਰਾਡ ਪਾਤੀ ਆ। ਫਿਰ ਡਾਕਟਰ ਸਾਹਿਬ ਦੀ ਜਦੋਂ ਮਤਲਬ ਰਾਡ ਪਾਈ, ਅਗਲੇ ਦਿਨ ਜਿਹੜਾ ਆਏ ਡਾਕਟਰ ਸਾਹਿਬ ਚੈੱਕ ਕਰਨ, ਐਕਸਰਾ ਕਰਾਇਆ, ਕਹਿੰਦੇ ਓਕੇ ਆ। ਤੇ ਫਿਰ ਉਹਨਾਂ ਨੇ ਇਹ ਗੱਲ ਕਹੀ ਕਿ 3 ਮਹੀਨੇ ਜਿਹੜਾ ਵਾ ਬੈੱਡ ਤੋਂ ਪੈਰ ਥੱਲੇ ਨਹੀਂ ਲਾਉਣਾ। ਮੇਨ ਡਾਕਟਰ ਸਾਹਿਬ ਨੇ ਕਿਹਾ ਸੀ, ਅਮਨਦੀਪ ਵਾਲਿਆਂ ਨੇ ਜੀ, ਮੇਨ ਨੇ ਕਿਹਾ ਕਿ 3 ਮਹੀਨੇ ਜਿਹੜਾ ਬੈੱਡ ਤੋਂ ਪੈਰ ਥੱਲੇ ਨਹੀਂ ਲਾਉਣਾ। ਮੈਂ ਠੀਕ ਹੈ ਜੀ। ਮੇਰੇ ਮਨ 'ਚ ਸ਼ਰਧਾ ਸੀ ਮੈਂ ਆਪਣੇ ਪਿਓ ਦੇ ਘਰ ਕਿੱਦਾਂ ਜਾਊਂਗਾ ਜੇ ਮੈਨੂੰ
ਜਿਨ੍ਹਾਂ ਨੇ ਆਪਰੇਸ਼ਨ ਕੀਤਾ ਸੀ, ਜਿਨ੍ਹਾਂ ਨੇ ਰੋਡ ਪਾਈ, ਉਹਨਾਂ ਨੇ ਇਹ ਚੀਜ਼ ਆਖੀ?
ਹਾਂਜੀ, ਉਹਨਾਂ ਨੇ ਇਹ ਗੱਲ ਕਹੀ ਕਿ 3 ਮਹੀਨੇ ਬਿਲਕੁਲ ਪੈਰ ਨਹੀਂ ਲਾਉਣਾ, ਵਾਕਰ ਨਾਲ ਤੁਰਨਾ, ਠੀਕ ਆ। ਮੈਨੂੰ ਨਾ ਬੜਾ ਮਤਲਬ ਮਨ 'ਚ ਹੋਇਆ ਕਿ ਮੈਂ ਆਪਣੇ ਪਿਓ ਘਰ ਕਿੱਦਾਂ ਜਾਇਆ ਕਰੂੰਗਾ, ਕੀ ਹੋਊਗਾ, ਮੈਨੂੰ ਮਤਲਬ ਆਪ ਨੂੰ ਸ਼ਰਮ ਮਹਿਸੂਸ ਹੁੰਦੀ ਆ, ਮਤਲਬ ਕੋਈ ਵੀ ਚੀਜ਼ ਆ। ਮੈਂ ਨਾ ਇਹ ਆਪਣੇ ਫਰੈਂਡਾਂ ਨੂੰ ਫੋਨ ਕੀਤਾ ਮੈਂ ਕਿ ਮੈਂ ਨਾ ਘਰ ਜੀ ਨਹੀਂ ਲੱਗਦਾ ਪਿਆ ਪਿੰਡ, ਮਤਲਬ ਜੀ ਨਹੀਂ। ਮੇਰੇ ਫਰੈਂਡ ਕਹਿੰਦੇ ਚੱਲ ਇੱਥੇ ਆ। ਮੈਂ Amritsar ਜਿਹੜਾ ਵਾ ਉੱਥੇ ਹੋਟਲ ਲਿਆ, ਉੱਥੇ ਰਿਹਾ। ਫਿਰ ਮੈਂ ਇੱਥੋਂ ਦਰਸ਼ਨ ਕਰਨ ਆਉਂਦਾ ਰਿਹਾ ਖੁਦ ਜਿਹੜਾ ਵਾ ਮਤਲਬ ਵਾਕਰ ਨਾਲ ਗਏ, ਮੈਂ ਹਾਕੀ ਨਾਲ ਤੁਰ ਕੇ ਮੈਂ ਜਿਹੜਾ ਦਰਸ਼ਨ ਕਰਨ ਆਇਆ ਸ਼ਹੀਦਾਂ ਸਾਹਿਬ। ਫਿਰ ਜਦੋਂ ਮੈਂ ਜਿਹੜੇ ਜੀ ਟੈਂਕੇ ਖੁਲ੍ਹਾਏ, ਫਿਰ ਮੈਂ ਦਰਸ਼ਨ ਕਰਕੇ ਗਿਆ ਇੱਥੇ। ਫਿਰ ਮੈਂ ਘਰ ਗਿਆ 13 ਤਰੀਕ ਨੂੰ, ਫਿਰ ਘਰ ਗਿਆ 13 ਤਰੀਕ ਤੋਂ ਬਾਅਦ ਅੱਜ ਜਿਹੜਾ ਵਾ ਕਿੰਨੇ ਦਿਨ ਹੋਏ ਟੈਂਕੇ ਖੁੱਲ੍ਹਿਆਂ ਨੂੰ, 10 ਦਿਨ ਨਹੀਂ ਹੋਏ, ਠੀਕ ਆ, 10 ਦਿਨ ਨਹੀਂ ਹੋਏ। ਤੇ ਉਹਨਾਂ ਨੇ ਫਿਰ ਮੈਂ ਪਿਓ ਨੂੰ ਬੜਾ ਮਨ 'ਚ ਸੋਚਿਆ ਯਾਰ ਮੈਂ ਤਾਂ ਜਾਣਾ ਵਾ, ਮੈਂ ਤਾਂ ਜਾਣਾ ਵਾ ਯਾਰ, ਗੁਰੂ ਘਰ ਜਾਣਾ ਵਾ, ਪਿਓ ਦੇ ਘਰ ਜਾਣਾ। ਮੈਨੂੰ ਵਿਸ਼ਵਾਸ ਸੀ ਕਿ ਉੱਥੇ ਮੈਂ ਚੱਲ ਗਿਆ ਮੇਰਾ ਸਭ ਕੁਝ ਸਹੀ ਹੋਣਾ ਵਾ। ਮੈਂ ਮਹਾਰਾਜ ਦੀ ਜੋਤ ਦਾ ਘਿਓ ਲਾ ਕੇ ਬਿਲਕੁਲ ਓਕੇ 9 ਪਰ 9। ਰਾਤੀ ਮੈਂ ਜਿਹੜਾ ਵਾ ਰਾਤੀ 8 ਵਜੇ ਬੈਠਾ ਉੱਥੇ, ਮੇਰੇ ਫਰੈਂਡ ਮਿਲ ਪਏ, ਪਤਾ ਲੈਣ ਆਏ ਤੇ ਮੈਨੂੰ ਆਂਦੇ ਚੱਲ ਧਿਆਨ ਨਾਲ ਜਾਈਂ। ਤੇ ਮੇਰੇ ਮਨ 'ਚ ਮੈਂ ਬੂਹਾ ਲੰਘਣ ਲੱਗਾ ਨਾ, ਮੈਂ ਕਿਹਾ ਯਾਰ ਹਾਕੀ ਨਹੀਂ ਖੜਨੀ ਅੰਦਰ। ਮੇਰੇ ਮਨ 'ਚ ਆਈ ਪਰਮਾਤਮਾ ਵੱਲੋਂ ਹੀ। ਮੇਰਾ ਫਰੈਂਡ ਆ, ਮੈਂ ਉਹਨੂੰ ਫੜਾਤੀ, ਉਹਨਾਂ ਨੇ ਮੁਲਾਜ਼ਮਾਂ ਲਾਗੇ ਰੱਖਤੀ ਹਾਕੀ ਤੇ ਮੈਂ ਜਿਹੜਾ ਵਾ ਉਹ ਨੋਰਮਲ ਤੁਰ ਕੇ ਚਲੇ ਗਿਆ, ਠੀਕ ਆ। ਦਰਸ਼ਨ ਕੀਤੇ, ਚਲੋ ਮਤਲਬ ਕੋਈ ਪ੍ਰੋਬਲਮ ਨਹੀਂ ਆਈ। ਜੋ ਦਾ ਮਹਾਰਾਜ ਦਾ ਘਿਓ ਲਾਇਆ, ਜੋ ਇੱਦਾਂ ਵੀ ਆ, ਇੰਨੀ ਮਹਾਰਾਜ ਦੀ ਕਿਰਪਾ ਸ਼ਹੀਦਾਂ ਸਿੰਘਾਂ ਦੀ, ਇੱਕ ਆਪਾਂ ਨੂੰ ਅਰਦਾਸ ਦਿਲੋਂ ਕਰਦੀ ਨਾ, ਮੈਂ ਨਾ ਵੀ ਕੁਛ ਵੀ ਹੋ ਸਕਦਾ ਜੀ।
ਪਰ ਜਿਹੜੀ ਡਾਕਟਰ ਨੇ ਤੁਹਾਨੂੰ 3 ਮਹੀਨਿਆਂ ਦੇ ਬੈੱਡ ਰੈਸਟ ਦੱਸੀ, ਤੇ ਫਿਰ ਲੱਗਿਆ ਨਹੀਂ ਕਿ 3 ਮਹੀਨੇ ਦੇ ਬੈੱਡ ਰੈਸਟ ਲੈ ਲਈਏ, ਨਹੀਂ ਤੇ ਵੱਡਾ ਘਟਨੀ ਜਿਹੜੀ ਲੱਤ ਨੂੰ ਵੱਡਾ ਪੰਗਾ ਪੈ ਜਾਏਗਾ?
ਵਾਹਿਗੁਰੂ ਜੀ, ਮੇਰੀ ਗੱਲ ਸੁਣ, ਜਦੋਂ ਆਪਣੇ ਕੋਲ ਪਿਓ ਬੈਠਾ ਵਾ, ਉਹ ਡਾਕਟਰਾਂ ਨੂੰ ਫੇਲ ਕਰਦਾ, ਮੈਂ ਕਹਿੰਦਾ ਡਾਕਟਰਾਂ ਨੂੰ ਫੇਲ ਕਰਦਾ। 3 ਮਹੀਨੇ ਉਹਨਾਂ ਨੇ ਕਿਹਾ ਕਿ ਪੈਰ ਨਹੀਂ ਥੱਲੇ ਲੱਗਣਾ ਹੀ ਨਹੀਂ ਤੇਰਾ, ਲਾਉਣ ਦੀ ਗੱਲ ਛੱਡ, ਤੇਰਾ ਲੱਗਣਾ ਹੀ ਨਹੀਂ ਆ। ਤੇ ਪਰਮਾਤਮਾ ਦੀ ਕਿਰਪਾ, ਤੁਸੀਂ ਮੈਨੂੰ ਅੱਜ ਵੀ ਚੈੱਕ ਕਰ ਸਕਦੇ, ਮੈਂ ਨਾਰਮਲ ਤੁਰ ਕੇ ਜਾ ਸਕਦਾ, ਠੀਕ ਆ। ਕੋਈ ਮਤਲਬ ਇਹ ਰੱਬ ਦੀ ਘਟਨਾ ਵੇਖੋ ਵੀ ਕਿੱਡਾ ਚਮਤਕਾਰ ਮੇਰੇ ਲਈ ਕੀਤਾ ਉਹਨਾਂ ਨੇ। 22 ਦਿਨਾਂ ਬਾਅਦ ਟੈਂਕੇ 10 ਦਿਨ ਹੋਏ ਖੁੱਲ੍ਹਿਆਂ ਨੂੰ ਤੇ ਮੈਂ ਆਣ ਕੇ ਜਿਹੜਾ ਵਾ ਦਰਸ਼ਨ ਕਰਨ ਡਿਆ ਵਾਂ, ਸੇਵਾ ਕਰਨ ਡਿਆ ਵਾਂ, ਜਿੰਨੀ ਵੀ ਮੇਰੇ ਕੋਲ ਹੁੰਦੀ ਆ, ਮਤਲਬ ਕਿਸੇ ਨੂੰ ਪੱਖੀ ਝੱਲਦਾ ਜਾਂ ਜੋ ਵੀ ਕਰਦਾ ਵਾਂ, ਸੇਵਾ ਜਿੰਨੀ ਕੁ ਹੁੰਦੀ ਕਰਦਾ, ਪਰ ਮੈਨੂੰ ਆਣ ਕੇ ਇੱਥੇ ਸ਼ਾਂਤੀ ਮਿਲ ਜਾਂਦੀ ਆ। ਮੇਰੇ ਮੈਂ ਅੱਗੇ ਡੇਲੀ ਇੱਥੇ ਆਉਂਦਾ ਹੁੰਦਾ ਸੀ, ਡੇਲੀ ਗੋਲਡਨ ਟੈਂਪਲ ਵੀ ਤੇ ਇੱਥੇ ਸ਼ਹੀਦਾਂ ਸਾਹਿਬ ਵੀ ਦਰਸ਼ਨ ਕਰਕੇ ਡੇਲੀ ਜਾਣਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਿਹੜਾ ਮੇਰਾ ਐਕਸੀਡੈਂਟ ਹੋ ਗਿਆ, ਫਿਰ ਮੈਂ ਜਿਹੜਾ ਵਾ ਮਨ 'ਚ ਬੜਾ ਮੇਰੇ ਮਨ 'ਚ ਹੋਣਾ, ਜਿੱਦਾਂ ਮੰਨ ਲਓ ਹੁੰਦਾ ਨਹੀਂ ਕਿਸੇ ਚੀਜ਼ ਦਾ ਮੰਨ ਲਓ ਰੋਜ਼ ਵੀ ਮੈਂ ਗੁਰੂ ਘਰ ਕਿਉਂ ਨਹੀਂ ਗਿਆ। ਮੈਂ ਫਿਰ ਆਪਣੇ ਘਰ ਜਿਹੜਾ ਵਾ ਉਹ ਦੂਜਾ ਸਿੱਧਾ ਹੀ ਜਿਹੜਾ ਲਾਈਵ ਚਲਾ ਲੈਣਾ, ਠੀਕ ਆ। ਮੈਂ ਮਹਾਰਾਜ ਜਿੰਨਾ ਤੱਕ ਲਾਈਵ ਚੱਲਣ ਡਿਆ, ਮੈਂ ਉਹਨਾਂ ਤੱਕ ਕੋਈ ਕੰਮ ਨਹੀਂ ਕਰਨਾ, ਮਹਾਰਾਜ ਦੀ ਬਾਣੀ ਸੁਣਨੀ, ਠੀਕ ਹੈ ਜੀ। ਇੰਨੀ ਮਹਾਰਾਜ ਦੀ ਕਿਰਪਾ ਹੋਈ ਆ। ਪਿਛਲੇ ਹਫ਼ਤੇ ਮੈਨੂੰ ਮਤਲਬ ਮਨ 'ਚ ਵੀ ਰੋਣ ਵੀ ਆ ਗਿਆ ਸੀ ਕਿ ਯਾਰ ਮੈਂ ਯਾਰ ਗੁਰੂ ਘਰ ਜਾਣਾ ਸੀ ਤੇ ਮੈਂ ਗਿਆ ਕਿਉਂ ਨਹੀਂ ਅੱਜ, ਮਤਲਬ ਮੇਰੇ ਮਨ 'ਚ। ਪਰ ਪਰਮਾਤਮਾ ਨੇ ਜਿਹੜਾ ਮੈਨੂੰ ਆਇਆ ਐਤਵਾਰ ਲਿਆਂਦਾ ਮੈਨੂੰ ਇਹ ਹੁਣ ਜਿਹੜਾ ਮੇਰੇ ਮਨ 'ਚ ਇਹ ਆ ਗਿਆ ਕਿ ਮੈਂ ਡੇਲੀ ਦਰਸ਼ਨ ਕਰਨ ਆਉਣਾ। ਮੈਂ ਇਕੱਲਾ ਸਕੂਟਰੀ ਚਲਾ ਕੇ ਆਉਣਾ, 27-28 ਕਿਲੋਮੀਟਰ ਪਿੰਡ ਹੈ ਮੇਰਾ ਜੀ, ਇੱਕ ਸਕੂਟਰੀ 'ਤੇ ਆਉਣਾ, ਕੋਈ ਚੀਜ਼ ਨਹੀਂ ਹੈ, ਪਰਮਾਤਮਾ ਦੀ ਇੰਨੀ ਕਿਰਪਾ ਵਾ। ਨਾਰਮਲ ਮੈਂ ਤੁਰ ਕੇ ਜਾਣ ਡਿਆ।
ਜਦੋਂ ਐਕਸੀਡੈਂਟ ਹੋਇਆ ਉਦੋਂ ਦਿਮਾਗ 'ਚ ਆਇਆ ਕਿ ਹੁਣ ਦਰਸ਼ਨ ਕਿਵੇਂ ਕਰਾਂਗੇ, ਕਿਉਂਕਿ ਤੁਸੀਂ ਆਖਿਆ ਸੀ ਡੇਲੀ ਆਉਂਦੇ ਸੀ।
ਮੈਂ ਨਾ ਵਾਹਿਗੁਰੂ ਜੀ ਦਰਸ਼ਨ ਦੀ ਮੈਂ ਉਹ ਗੱਲ ਕਹਿਣਾ, ਪਰਮਾਤਮਾ ਦੇ ਮੈਨੂੰ ਵਿਸ਼ਵਾਸ ਵੀ ਉਹਨਾਂ ਛੇਤੀ ਕਰਾ ਲੈਣੇ ਆ, ਠੀਕ ਆ, ਛੇਤੀ ਕਰਾ ਲੈਣੇ। ਮੈਂ ਜਦੋਂ ਮੈਂ ਤੁਹਾਨੂੰ ਕਹਿਣ ਡਿਆ ਕਿ ਮੈਂ 13 ਦਿਨਾਂ ਬਾਅਦ ਇੱਥੇ ਮਹਾਰਾਜ ਦੇ ਘਰ ਆ ਗਿਆ, ਮਨ 'ਚ ਇੰਨੀ ਸ਼ਰਧਾ ਸੀ, ਮੇਰੇ ਸ਼ਰਧਾ ਹੀ ਪਰਮਾਤਮਾ ਦੀ ਵੀ ਕਿਰਪਾ ਸੀ। ਮੈਂ ਨਹੀਂ ਕਹਿ ਸਕਦਾ ਕਿ ਮੇਰੀ ਸ਼ਰਧਾ, ਜੇ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਫਿਰ ਹੀ ਆਪਾਂ ਆ ਸਕਦੇ ਹਾਂ, ਠੀਕ ਆ। ਮੈਂ 13 ਦਿਨਾਂ ਬਾਅਦ ਆ ਗਿਆ, ਮੇਰੇ ਮਨ ਨੂੰ ਬੜੀ ਖੁਸ਼ੀ, ਮੈਂ ਹਾਕੀ ਨਾਲ ਤੁਰ ਕੇ ਆਇਆ ਤੇ ਰਾਤੀ ਜਿਹੜਾ ਮੈਂ ਹਾਕੀ ਬਾਹਰ ਆ ਗਿਆ ਕਿ ਨਹੀਂ ਪਿਓ ਘਰ ਨਹੀਂ ਖੜਨੀ, ਠੀਕ ਆ। ਐਡਾ ਚਮਤਕਾਰ ਹੋਇਆ ਜੀ। ਮੈਨੂੰ ਹੁਣ ਵੀ ਤੁਸੀਂ ਤੁਰ ਕੇ ਵੇਖ ਲਓ, ਮੇਰੀ ਰਿਪੋਰਟ ਵੇਖ ਲਓ, ਤੁਹਾਨੂੰ ਮੈਂ ਸਾਰੀ ਦੇਣਾ ਵਾ ਕਿ ਆਪਰੇਸ਼ਨ ਕਿੱਦਾਂ 3 ਤਰੀਕ ਨੂੰ ਮੈਂ ਘਰ ਆਇਆ ਵਾਂ। ਵੇਖੋ 3 ਦਿਨਾਂ 'ਚ ਤੇ ਮਤਲਬ 22 ਦਿਨਾਂ 'ਚ ਜਿਹੜਾ ਮੈਂ ਆਪਣਾ ਤੁਰ ਕੇ ਨਾਰਮਲ ਤੁਰ ਕੇ ਆਉਣਾ, ਕੋਈ ਗੱਲ ਨਹੀਂ, ਪਿਓ ਤੇ ਵਿਸ਼ਵਾਸ ਹੈ।
ਇੱਕ ਵਾਰ ਇੰਟਰਵਿਊ ਦੇ ਵਿੱਚ ਚੱਲ ਕੇ ਦਿਖਾ ਦਿਓ, ਕਿਉਂਕਿ ਸੰਗਤਾਂ ਦਾ ਸਵਾਲ ਹੋਏਗਾ। ਸੋ ਬਿਲਕੁਲ ਲੱਤ ਦੇ ਵਿੱਚ ਰੋਡ ਪਈ ਹੈ, 23 ਦਿਨ ਹੋਏ ਨੇ ਹਲੇ ਆਪਰੇਸ਼ਨ ਨੂੰ, 23ਵੇਂ ਦਿਨ ਨੌਜਵਾਨ ਸ਼ਹੀਦਾਂ ਸਾਹਿਬ ਤੁਰ ਕੇ ਆ ਗਿਆ। ਸ਼ਰਧਾ ਭਾਵਨਾ ਦੀ ਗੱਲ ਹੈ। ਸੋ ਗੱਲ ਕਰਦੇ ਹਾਂ ਤਾਂ ਜਿੱਥੇ ਸੰਗਤਾਂ ਇਸ ਗਰਮੀ ਦੇ ਵਿੱਚ ਪੈਰ ਰੱਖਣ ਦੀ, ਇੰਨੀ ਤਪਦੀ ਜ਼ਮੀਨ ਤੇ ਪੈਰ ਨਹੀਂ ਰੱਖਿਆ ਜਾਂਦਾ, ਉੱਥੇ ਹੀ ਨੌਜਵਾਨ ਆਪਣੇ ਪੈਰਾਂ ਤੇ ਤੁਰ ਕੇ ਜਿਹੜਾ ਖੁਦ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਚੱਲ ਕੇ ਆਇਆ। ਸੋ ਸਾਰੀ ਗੱਲ ਸ਼ਰਧਾ ਦੀ ਹੁੰਦੀ ਹੈ। ਸੋ ਜਿਸ ਤਰੀਕੇ ਨੌਜਵਾਨ ਤੁਰ ਕੇ ਆਇਆ, ਇਸ ਤਰੀਕੇ ਸ਼ਰਧਾ ਦੀ ਗੱਲ ਹੈ। ਜੋ ਵਿਰੋਧ ਕਰਦੇ ਨੇ ਸ਼ਾਇਦ ਇਸ ਤਸਵੀਰ ਤੋਂ ਬਾਅਦ ਵਿਰੋਧ ਕਰਨਾ ਛੱਡ ਦੇਣਗੇ। ਚੁਪਹਿਰਾ ਸਾਹਿਬ ਦਾ ਵਿਰੋਧ ਜਿਹੜਾ ਹੁਣ ਸ਼ਾਇਦ ਬੰਦ ਹੋ ਸਕਦਾ, ਕਿਉਂਕਿ ਕਈ ਵਾਰ ਕੁਝ ਚੀਜ਼ਾਂ ਹੁੰਦੀਆਂ ਨੇ ਕਿ ਬਾਟਾ ਸਾਡਾ ਛੋਟਾ ਹੁੰਦਾ, ਰੱਬ ਜ਼ਿਆਦਾ ਦੇ ਦਿੰਦਾ, ਤੇ ਇਸ ਕਰਕੇ ਅਸੀਂ ਵਿਰੋਧ ਕਰਨ ਲੱਗ ਜਾਂਦੇ ਹਾਂ। ਸੋ ਵੀਰ ਜੀ, ਸੋ ਇੱਕ ਵਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਾਂਕੇ ਲੱਗੇ ਹੋਏ ਨੇ। 13 ਦਿਨਾਂ ਬਾਅਦ ਟਾਂਕੇ ਵੀਰ ਖਲਵਾਉਂਦਾ ਤੇ 23ਵੇਂ ਦਿਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚ ਜਾਂਦਾ। ਸੋ ਵੀਰ ਜੀ, ਦਰਦ ਨਹੀਂ ਹੁੰਦੀ, ਕੋਈ ਦਿੱਕਤ ਪਰੇਸ਼ਾਨੀ ਲੱਗਦਾ ਹੋਵੇ, ਸੱਟ ਲੱਗੀ ਹੈ ਜੀ?
ਨਾ ਨਾ ਭਾਈ, ਬਾਬਾ ਜੀ ਦੀ ਇੰਨੀ ਕਿਰਪਾ, ਮਨ 'ਚ ਆਉਂਦਾ ਹੀ ਨਹੀਂ ਆ, ਠੀਕ ਹੈ ਜੀ। ਜੇ ਪਰਮਾਤਮਾ ਦਾ ਨਾਂ ਲੈ ਲਈਏ ਤੁਰ ਪਈਏ ਤੇ ਰੱਬ ਆਪੇ ਰੱਖਿਆ ਕਰਦਾ ਜੀ, ਠੀਕ ਆ। ਹੁਣ ਕੋਈ ਵੀ ਚੀਜ਼ ਆ, ਮੰਨ ਲਓ ਆਪਾਂ ਚੀਜ਼ ਇਹ ਸੋਚਦੇ ਹਾਂ, ਪਰਮਾਤਮਾ ਦੀ ਇੰਨੀ ਕਿਰਪਾ ਵਾ। ਹੁਣ ਸਾਡੇ ਘਰ ਕੋਈ ਫਰੈਂਡ ਜਾਂ ਕੋਈ ਵੀ ਆਉਂਦਾ ਵਾ, ਉਹਨੂੰ ਕੋਈ ਪਿੰਡ ਦਾ ਜਾਂ ਕੋਈ ਗੱਲਬਾਤ ਕਰਦਾ, ਆਪਾਂ ਹੀ ਉਹਦੇ ਜ਼ਿੰਮੇ ਰਹਿਣਾ, ਆਪਾਂ ਉਹਦਾ ਰੱਖਿਆ ਕਰਨੀ ਵੀ ਸਾਡੇ ਘਰ ਆਇਆ ਸੀ। ਹੁਣ ਮੈਂ ਆਪਣੇ ਪਿਓ ਦੇ ਘਰ ਆਇਆ ਵਾਂ, ਮੈਨੂੰ ਕਾਹਦੀ ਦਿੱਕਤ ਹੈਗਾ? ਕੋਈ ਦਿੱਕਤ ਥੋੜ੍ਹਾ ਹੈਗੀ ਆ, ਪਰਮਾਤਮਾ ਦੀ ਕਿਰਪਾ ਆ। ਇਹ ਮੈਂ ਕਿਰਪਾ ਕਹਿ ਸਕਦਾ ਵਾਂ, ਬਹੁਤ ਜ਼ਿਆਦਾ ਚਮਤਕਾਰ ਕਰਕੇ ਦਿਖਾਇਆ ਜੀ।
13 ਦਿਨ ਬਾਅਦ ਤੁਸੀਂ ਹਾਕੀ ਲੈ ਕੇ ਆਏ, 23ਵੇਂ ਦਿਨ ਤੁਸੀਂ ਖੁਦ ਬਿਨਾਂ ਵਾਕਰ ਤੋਂ ਆ ਗਏ, ਹਾਲਾਂਕਿ ਡਾਕਟਰ ਨੇ ਤੁਹਾਨੂੰ ਕਿਹਾ ਜੀ ਜਾਣਾ ਤੇ ਵਾਕਰ ਨਾਲ ਜਾਣਾ।
3 ਮਹੀਨੇ, ਹਾਂਜੀ, 3 ਮਹੀਨੇ ਪੈਰ ਨਹੀਂ ਥੱਲੇ ਲਾਉਣਾ, ਬੈੱਡ ਰੈਸਟ, ਪੈਰ ਨਹੀਂ ਥੱਲੇ ਲਾਉਣਾ। ਤੇ ਵੇਖੋ ਤੁਹਾਡੇ ਸਾਹਮਣੇ ਮੈਂ ਨਾਰਮਲ ਜਾ ਰਿਹਾ, ਕੋਈ ਮਤਲਬ ਇਹ ਨਹੀਂ ਹੈਗਾ ਕਿ ਉੱਚਾ ਨੀਵਾਂ ਪੈਰ ਰੱਖਣ ਡਿਆ। ਪਰਮਾਤਮਾ ਦੀ ਕਿਰਪਾ ਹੈ ਜੀ, ਵੇਖੋ ਚਮਤਕਾਰ ਹੈ ਜੀ।
ਤੁਰਨਾ ਠੀਕ ਹੈ, ਐਕਟਿਵਾ ਚਲਾਉਣੀ ਠੀਕ ਹੈ, ਪਰ ਜਦੋਂ ਮੱਥਾ ਟੇਕਦੇ ਹੋ, ਝੁਕਦੇ ਆ, ਗੋਡੇ ਥੱਲੇ ਲੱਗਦੇ ਆ ਜੀ।
ਮੈਂ ਨਾ ਵਾਹਿਗੁਰੂ ਜੀ, ਮੈਂ ਤੁਹਾਡੇ ਸਾਹਮਣੇ ਆ ਲਓ, ਮੈਂ ਦਰਸ਼ਨ ਕਰਕੇ ਦਿਖਾਣਾ, ਇੱਧਰ ਦੇਖੋ।
ਸੋ ਬਿਲਕੁਲ ਇਹ ਵੀਰ ਦੀਆਂ ਤੁਸੀਂ ਤਸਵੀਰਾਂ ਦੇਖੋ ਵੀ ਸਾਹਮਣੇ ਗੁਰਦੁਆਰਾ ਸ਼ਹੀਦਾਂ ਸਾਹਿਬ ਹੈ, ਉਸ ਨੂੰ ਨਤਮਸਤਕ ਹੋਏ ਨੇ ਵੀਰ ਹੁਣੀ, ਕਿਉਂਕਿ ਚੁਪਹਿਰਾ ਸਾਹਿਬ ਹੈ, ਸੰਗਤਾਂ ਜ਼ਿਆਦੀਆਂ। ਵੀਰ ਖੁਦ ਝੁਕਿਆ, ਖੁਦ ਥੱਲੇ ਨਿਵ ਕੇ ਦਰਸ਼ਨ ਕਰਨ ਲਈ ਆਇਆ, ਖੁਦ ਉੱਠਿਆ ਵੀਰ। ਸੋ ਇਹ ਇੱਕ ਤਸਵੀਰ Amritsar ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮਾਝੇ ਦੇ ਜਰਨੈਲ ਰਹੇ ਨੇ, ਮਾਝੇ ਦੇ ਜੋ ਸ਼ਹੀਦ ਸਿੰਘ ਰਹੇ ਨੇ, ਧੰਨ ਧੰਨ Baba Deep Singh Ji ਦੀ ਜੇਕਰ ਗੱਲ ਕਰਦੇ ਹਾਂ, ਸੀਸ ਤਲੀ ਤੇ ਧਰ ਕੇ ਲੜਨਾ, ਤਰਨਤਾਰਨ ਸਾਹਿਬ ਦੀ ਧਰਤੀ ਤੋਂ Amritsar ਸਾਹਿਬ 15 ਕਿਲੋਮੀਟਰ ਸੀਸ ਤਲੀ ਧਰ ਕੇ ਆਉਣਾ ਤਾਂ ਛੋਟੀ ਗੱਲ ਨਹੀਂ ਹੁੰਦੀ। ਸੋ ਵੀਰ ਜੀ, ਜੋ ਵਿਰੋਧ ਕਰਦੇ ਨੇ ਉਹਨਾਂ ਦੀ ਮਾਨਸਿਕਤਾ ਕਿਵੇਂ ਦੇਖਦੇ ਹੋ ਜੀ?
ਵਾਹਿਗੁਰੂ ਜੀ, ਉਹਨਾਂ ਦੇ ਫਰਜ਼ ਆ ਵਿਰੋਧ ਕਰਨ, ਜੋ ਮਰਜ਼ੀ ਕਰਨ, ਪਰ ਮੈਂ ਇੱਕ ਜਿਹੜਾ ਹੁੰਦਾ ਨਾ ਵਿਰੋਧ ਕਰਦਾ, ਉਹਨੂੰ ਕਿਹਾ ਇੱਕ ਵਾਰੀ ਆਪਣੇ ਆਣ ਕੇ ਇੱਥੇ ਝੁਕ ਜਾ, ਜੇ ਨਾ ਤੇਰੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਮੈਨੂੰ ਜੋ ਮਰਜ਼ੀ ਕਹਿ ਦੀ, ਠੀਕ ਆ। ਬਸ ਇੱਕ ਆਪਾਂ ਵਿਸ਼ਵਾਸ ਲੈ ਕੇ ਆਪਾਂ ਪਿਓ ਬਣਾਈਏ, ਠੀਕ ਹੈ ਨੀ। ਅੱਜ ਆਪਾਂ ਇੱਥੇ ਆ, ਕੱਲ੍ਹ ਨੂੰ ਉੱਥੇ ਆ, ਕੋਈ ਇਹ ਨਹੀਂ ਆ। ਪਿਓ ਬਣਾਓ ਇੱਕ, ਪਿਓ ਬਣਾਓ ਇੱਕ। ਮੈਂ ਨਾ ਵੀ ਮਹਾਰਾਜ ਦੀ ਬਾਬਾ ਜੀ ਦੀ ਇੰਨੀ ਕਿਰਪਾ ਨਾਲ ਭਾਜੀ, ਜੋ ਤੁਸੀਂ ਸੋਚਿਆ ਨਹੀਂ ਉਹ ਵੀ ਹੋ ਜਾਂਦਾ, ਚਮਤਕਾਰ।
ਲੱਗਦਾ ਜੇ ਧਾਗੇ ਤਵੀਤਾਂ ਦੇ ਵਿੱਚ ਚਮਤਕਾਰ ਹੋ ਸਕਦੇ ਨੇ ਤਾਂ ਫਿਰ ਸਾਡਾ ਯੋਧਾ Baba Deep Singh।
ਨਾ ਬਾਬਾ ਜੀ, ਇਹ ਤੇ ਕੋਈ ਗੱਲ ਤੁਸੀਂ ਦੱਸ ਦਿਓ, ਇਹ ਸਭ ਇਹਨਾਂ ਦੀ ਗਾੜੀ ਫੇਲ ਆ। ਮੈਂ ਤੁਹਾਨੂੰ ਆਪਣੀ ਚਮਤਕਾਰ ਦਿਖਾਉਣ ਡਿਆ ਬਾਬਾ ਜੀ। ਇੱਕ ਬੰਦੇ ਦੀ ਲੱਤ ਟੁੱਟੀ ਹੋਈ, 22 ਦਿਨਾਂ ਬਾਅਦ ਦਰਸ਼ਨ ਕਿੱਦਾਂ ਕਰਨ ਆ ਜਾਊਗਾ ਬਿਨਾਂ ਵਾਕਰ ਤੋਂ, ਬਿਨਾਂ ਹਾਕੀ ਤੋਂ? ਇਹ ਗੱਲ ਦੱਸੋ ਤੁਸੀਂ ਮੈਨੂੰ।
ਡਾਕਟਰਾਂ ਨੇ ਕੋਈ ਗੱਲਬਾਤ ਹੋਈ ਹੈ? ਡਾਕਟਰਾਂ ਨੂੰ ਤੁਸੀਂ ਆਖਿਆ ਕਿ ਮੈਂ ਤੁਰਨ ਲੱਗ ਗਿਆ, ਮੈਂ ਬਿਨਾਂ ਵਾਕਰ ਤੋਂ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਆਇਆ?
ਸਰ, ਉਹਨਾਂ ਨਾਲ ਮੈਂ ਗੱਲ ਕੀਤੀ ਸੀ, ਮੈਂ ਨਾ ਇੱਦਾਂ ਕਿਹਾ, ਮੈਂ ਇੱਦਾਂ ਮੈਂ ਫੋਰਨ ਜਾਣਾ ਵਾ ਤੇ ਮੈਨੂੰ ਕੋਈ ਦਵਾਈ ਮੈਡੀਸਿਨ ਇਹੋ ਜਿਹੀ ਦੇ ਦਿਓ ਕਿ ਮੈਂ ਜਿਹੜਾ ਤੁਰ ਪਾ। ਕਹਿੰਦਾ ਨਹੀਂ, ਕਹਿੰਦਾ ਸਾਡੇ ਕੋਲ ਜੇ ਦਵਾਈ ਹੋਵੇ ਨਾ ਤੇ ਬੱਚੇ ਜਿਹੜੇ ਐਕਸੀਡੈਂਟ ਹੁੰਦੇ ਆ ਉਹ ਅਸੀਂ ਤੇ ਤੀਜੇ ਦਿਨ ਉਹਨਾਂ ਦਾ ਪੇਪਰ ਵੀ ਦਵਾ ਦਈਏ, ਕੋਈ ਨੌਕਰੀ ਨੂੰ ਤੀਜੇ ਦਿਨ। ਤੇ ਪਰ ਮੈਂ ਕਿਹਾ ਉਹ ਰੱਬਾ, ਇੱਕ ਡਾਕਟਰ ਨੂੰ ਆਪਾਂ ਫੇਲ ਕਰਕੇ ਦਿਖਾਉਣਾ ਵਾ, ਜਿਹਨੇ ਮੈਨੂੰ ਇਹ ਗੱਲ ਕਹੀ ਆ ਕਿ ਜੇ ਸਾਡੇ ਕੋਲ ਕੋਈ ਦਵਾਈ ਹੋਵੇ ਤਾਂ ਅਸੀਂ ਤੀਜੇ ਦਿਨ ਤੋਰ ਦਈਏ, ਪਰ ਮੈਨੂੰ ਤੋਰਿਆ ਜੀ, ਮੈਨੂੰ ਤੋਰਿਆ। ਮੈਂ ਵਿਸ਼ਵਾਸ ਬਣਾਇਆ ਆਪਣੇ ਪਿਓ ਤੇ, ਇੰਨਾ ਵਿਸ਼ਵਾਸ ਗੱਲ ਹੀ ਛੱਡ ਦਿਓ।
ਕਿੱਥੋਂ ਆਉਂਦੇ, ਕਿੱਥੋਂ, ਕਿੰਨੀ ਕੁ ਦੂਰ ਤੋਂ ਆਉਂਦੇ ਤੁਸੀਂ?
ਭਾਜੀ ਮੇਰਾ ਪਿੰਡ 27 ਕਿਲੋਮੀਟਰ ਹੈ ਇੱਥੋਂ ਜੀ, ਪਿੰਡ ਮੰਗਾ ਸਰਾਂ ਹੈ ਮੇਰਾ ਜੀ, ਠੀਕ ਹੈ ਜੀ, Amritsar ਜ਼ਿਲ੍ਹਾ ਹੈ ਜੀ, ਮਜੀਠਾ ਹਲਕਾ ਜੀ ਆਪਣਾ।
ਘਰਦਿਆਂ ਨੇ ਨਹੀਂ ਰੋਕਿਆ ਵੀ ਡਾਕਟਰਾਂ ਨੇ 3 ਮਹੀਨੇ ਕਿਹਾ ਘੱਟੋ ਘੱਟ 3 ਜਿਹੜੇ ਮਹੀਨੇ ਬੈਠ ਜਾ ਘਰੇ?
ਉਹ ਵਾਹਿਗੁਰੂ ਜੀ, ਮੇਰੇ ਮਦਰ ਆ, ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਉਹਨਾਂ ਨੇ ਮੈਨੂੰ ਕਿਹਾ ਸੀ, ਪਰ ਮੰਮਾ ਨੇ ਜਿਵੇਂ ਕਿਹਾ ਮੈਂ ਸ਼ਹੀਦਾਂ ਸਾਹਿਬ ਕਹਿਣਾ, ਕਹਿੰਦੇ ਪੁੱਤ ਜਾ ਕੋਈ ਬਾਤ ਨਹੀਂ ਆ ਜੀ, ਜਿਹੜਾ ਸਾਡਾ ਪਿਓ ਅਸਲੀ ਪਿਓ ਆ, ਠੀਕ ਆ, ਉਹਨਾਂ ਨੇ ਸਭ ਕੁਝ ਕਰਨਾ। ਵੇਖੋ ਚਮਤਕਾਰ ਕੀਤਾ ਵਾ, ਇਹ ਗੱਲ ਮਤਲਬ ਹੈਰਾਨਗੀ ਵਾਲੀ ਗੱਲ ਹੈ, ਮਤਲਬ ਇਹ ਹੈ ਨਹੀਂ ਆ ਵੀ ਜਿੱਦਾਂ ਮਤਲਬ ਇੱਦਾਂ ਉੱਦਾਂ ਕੁਛ ਨਹੀਂ ਆ, ਕੋਈ ਧਾਗਾ ਨਹੀਂ, ਕੋਈ ਤਵੀਤ ਨਹੀਂ ਆ, ਆਹ ਪਿਓ ਦਾ ਕੜਾ ਪਾਇਆ ਵਾ, ਠੀਕ ਹੈ ਜੀ, ਇੰਨੇ ਸਭ ਕੁਝ ਕਰਨਾ। ਵੇਖੋ ਮੈਂ ਐਕਸੀਡੈਂਟ ਹੋਇਆ, ਮੈਂ ਰੋਡ 'ਤੇ ਡਿੱਗਾ ਉਹਦੇ ਵੱਲੇ ਵਾਲੇ ਦੇ, ਠੀਕ ਹੈ ਜੀ, ਤੇ ਐਕਸੀਡੈਂਟ ਹੋਣ ਦੇ ਬਾਵਜੂਦ ਵੀ ਤੇ ਟਰੱਕ ਗੱਡੀਆਂ ਆਉਂਦੀਆਂ ਸੀ, ਪਰਮਾਤਮਾ ਦੀ ਕਿਰਪਾ ਨਾਲ ਇੱਕ ਰਗੜ ਨਹੀਂ ਹੈਗੀ ਮੇਰੇ, ਸਿਰਫ ਲੱਤ 'ਤੇ ਲੱਗੀ ਆ, ਇੱਕ ਰਗੜ ਨਹੀਂ, ਹਾਂਜੀ, ਕੋਈ ਰਗੜ ਨਹੀਂ ਹੈਗੀ ਮੇਰੇ, ਕੋਈ ਮਤਲਬ ਮੋਟਰਸਾਈਕਲ ਤੋਂ ਹਾਈਵੇ 'ਤੇ ਕੋਈ ਡਿੱਗਦਾ ਰਗੜ ਤੇ ਲੱਗਦੀ ਹੈ ਨਾ, ਕਿਤੇ ਰਗੜ ਨਹੀਂ ਹੈਗੀ, ਮੂੰਹ ਤੇ ਬਾਂਹ ਤੇ ਕਿਤੇ ਰਗੜ ਨਹੀਂ ਹੈਗੀ।
ਜਦੋਂ ਤੁਸੀਂ ਸ਼ਹੀਦਾਂ ਸਾਹਿਬ ਹਾਕੀ ਲੈ ਕੇ ਆਏ 13 ਦਿਨਾਂ ਬਾਅਦ, 23 ਦਿਨਾਂ ਬਾਅਦ ਤੁਸੀਂ ਬਿਨਾਂ ਵਾਕਰ ਬਿਨਾਂ ਹਾਕੀ ਤੋਂ ਆ ਗਏ ਤੁਰ ਕੇ, ਲੱਗਦਾ ਨਹੀਂ Baba Deep Singh ਨੇ ਦੂਜੀ ਵਾਰੀ ਬਾਂਹ ਫੜ ਲਈ ਵੀ ਹੁਣ ਤੈਨੂੰ ਵਾਕਰ ਦੀ ਲੋੜ ਨਹੀਂ?
ਨਾ ਮਹਾਰਾਜ ਜੀ, ਜਦੋਂ ਮੇਰਾ ਆਪਰੇਟ ਹੋਇਆ ਮੇਰੀ ਉਦੋਂ ਹੀ ਫੜ ਲਈ। ਤੁਸੀਂ ਇਹ ਗੱਲ ਕਹਿਣ ਡੇ ਜੇ, ਲੋਕਾਂ ਦੇ ਆਪਰੇਟ ਜਿਹੜੇ ਮੈਂ ਅਮਨਦੀਪ ਜਾ ਕੇ ਵੇਖਿਆ 3-3 ਦਿਨ ਬਾਅਦ ਹੁੰਦੇ ਆ। ਮੇਰਾ ਆਪਰੇਟ ਇਹ 5 ਵਜੇ ਐਕਸੀਡੈਂਟ ਹੋਇਆ, 8 ਵਜੇ ਆਪਰੇਟ ਕਰਤਾ, 12 ਵਜੇ ਮੈਨੂੰ ਰੂਮ 'ਚ ਸ਼ਿਫਟ ਕਰਤਾ। ਇੰਨੀ ਪਰਮਾਤਮਾ ਦੀ ਕਿਰਪਾ ਵਾ। ਜਾਂਦਾ ਡਾਕਟਰ ਮਿਲ ਗਿਆ ਜੀ, ਠੀਕ ਹੈ ਜੀ, ਤੇ ਜਾਂਦਾ ਉਹਨਾਂ ਨੇ ਜਿਹੜਾ ਮੇਰਾ ਆਪਰੇਟ ਕਰਤਾ ਜੀ, ਤੇ ਕੋਈ ਇਹੋ ਜਿਹੀ ਗੱਲ ਨਹੀਂ, ਮੇਰੇ ਨਾਲ ਚਮਤਕਾਰ ਹੋਇਆ ਜੀ। ਮੇਰੇ ਲਾਗੇ ਪੇਸ਼ੈਂਟ ਪਏ ਸੀ, ਕੋਈ ਜਿਹੜਾ ਵਾ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ, ਕੋਈ ਜਿਹੜਾ ਵਾ ਇੱਕ ਦਿਨ ਜਾਂ 2 ਦਿਨ ਕਈਆਂ ਨੂੰ ਪੈਸੇ ਦੀ ਪ੍ਰੋਬਲਮ ਜਾਂ ਕਿਸੇ ਦੀ ਆ ਜਾਂਦੀ ਆ। ਮੈਨੂੰ ਮਹਾਰਾਜ ਨੇ 8 ਵਜੇ ਆਪਰੇਟ ਕਰਤਾ, ਮੇਰਾ 6 ਵਜੇ ਐਕਸੀਡੈਂਟ ਹੋਇਆ ਹੋਵੇ, ਨਹੀਂ ਤੇ ਅਮਨਦੀਪ ਵਾਲੇ ਜਿਹੜੇ ਐਮਰਜੈਂਸੀ ਵਾਲੇ ਦਾ ਪਹਿਲੋਂ ਆਪਰੇਟ ਕਰਦੇ ਆ, ਤੇ ਮੇਰਾ ਜਾਂਦਿਆਂ ਆਪਰੇਟ ਕਰਤਾ, ਇੱਦਾਂ ਜਾ ਕੇ ਉਹਨਾਂ ਨੇ ਆਪਰੇਟ ਕਰਤਾ।
ਤੇ ਇਸੇ ਸ਼ਰਧਾ ਭਾਵਨਾ ਕਰਕੇ ਪੰਜਾਬ ਦੀ ਜਿਹੜੀ ਸੰਗਤ ਹੈ, ਬਾਹਰ ਦੀ ਸੰਗਤ, ਦਿੱਲੀ, ਹਰਿਆਣਾ, ਤੋਂ ਬੰਬੇ ਤੋਂ ਵੀ ਇੱਥੇ ਸੰਗਤ ਪਹੁੰਚਦੀ ਹੈ।
ਹਾਂਜੀ ਹਾਂਜੀ ਭਾਜੀ, ਵਿਸ਼ਵਾਸ ਆ। ਵੇਖੋ, ਇੰਨੀ ਇੰਨੀ ਦੂਰ ਤੋਂ ਆਈ ਆ, ਕਿੰਨੀ ਗਰਮੀ ਆ, ਪੈਰ ਰੱਖਣ ਜੋਗਾ ਨਹੀਂ ਹੈਗਾ, ਮਤਲਬ ਵੀ ਪੈਰ ਨਹੀਂ ਬੰਦਾ ਰੱਖ ਸਕਦਾ। ਕੋਈ ਵਿਚਾਰਾ ਪਾਣੀ ਡਿਆ ਵਰਤਾਉਣ, ਕੋਈ ਕੁਛ ਕਰ ਰਿਹਾ ਵਾ। ਸ਼ਰਧਾ ਬਹੁਤ ਜ਼ਿਆਦੀ ਆ ਜੀ। ਮੈਂ ਨਾ ਇੰਨੀ ਸ਼ਰਧਾ, ਜਿਹਨੇ ਇੱਕ ਵਾਰੀ ਵਿਸ਼ਵਾਸ ਕਰ ਲੈਣਾ, ਉਹ ਜੋ ਮਰਜ਼ੀ ਲੈ ਸਕਦਾ ਰੱਬ ਕੋਲ ਵਿਸ਼ਵਾਸ।
ਆਖਰੀ ਸਵਾਲ, ਅੰਦਰ ਜਾਂਦੇ ਹੋ Baba Deep Singh Ji ਦੇ ਦਰ ਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕੀ ਅਰਦਾਸ ਬੇਨਤੀ ਕਰਦੇ ਹੋ ਜੀ?
ਵਾਹਿਗੁਰੂ ਜੀ, ਮੈਂ ਤੇ ਇਹ ਕਰਦਾ ਜੀ, ਸਰਬੱਤ ਦਾ ਭਲਾ ਕਰੀ, ਮਿਹਰ ਕਰੀ, ਸਿਰ ਤੇ ਹੱਥ ਰੱਖੀ। ਮੈਂ ਕਦੀ ਆਪਣੇ ਬਾਰੇ, ਚਲੋ ਮਹਾਰਾਜ ਜਾਣਦਾ, ਆਪਾਂ ਤੇ ਕਹਿ ਸਕਦੇ ਇੱਦਾਂ ਉੱਦਾਂ, ਮੈਂ ਪਰਮਾਤਮਾ ਅਗਾੜੀ ਇਹੋ ਕਰਦਾ, ਸਰਬੱਤ ਦਾ ਭਲਾ ਕਰੀ। ਠੀਕ ਹੈ ਜੀ। ਕਦੀ ਮੈਂ ਇਹ ਨਹੀਂ ਕਿਹਾ ਕਿ ਉਹ ਇੱਦਾਂ ਜੇ ਇੱਦਾਂ, ਮੈਂ ਨਾ ਸਰਬੱਤ ਦਾ ਭਲਾ ਕਰੀ, ਜਿਹਨਾਂ ਦੇ ਮੇਰੇ ਬਾਰੇ ਈਰਖਾ ਵਿਰੋਧ ਆ ਉਹਨਾਂ ਨੂੰ ਮੱਤ ਦਿਓ, ਸ਼ਾਂਤੀ ਦਿਓ, ਆਪੇ ਜਿਹੜੇ ਈਰਖਾ ਵਿਰੋਧ ਮੁੱਕ ਜਾਣੀ ਜੀ। ਕੋਈ ਗੱਲ ਹੀ ਨਹੀਂ ਹੈਗੀ ਇਹੋ ਜੀ। ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸੇ ਸ਼ਰਧਾ ਭਾਵਨਾ ਕਰਕੇ ਚੁਪਹਿਰਾ ਸਾਹਿਬ ਦੇ ਵਿੱਚ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚਦੀ ਹੈ। ਸੰਗਤਾਂ ਦਾ ਹੜ੍ਹ ਜਿਹੜਾ ਹੈ, ਸੰਗਤਾਂ ਦਾ ਹੜ੍ਹ ਜਿਹੜਾ ਸ਼ਹੀਦਾਂ ਸਾਹਿਬ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦਾ। ਸੋ ਇਹ ਸ਼ਰਧਾ ਭਾਵਨਾ ਜੇਕਰ ਸੰਗਤਾਂ 'ਚ ਹੈਗੀ ਹੈ, ਕੁਛ ਨਾ ਕੁਛ ਮਿਲਦਾ ਦਰ ਤੋਂ, ਤਾਂ ਹੀ ਸੰਗਤਾਂ ਵੱਧ ਚੜ੍ਹ ਕੇ ਆਉਂਦੀਆਂ ਨੇ। ਪਰ ਜੋ ਵਿਰੋਧ ਕਰ ਰਹੀਆਂ ਨੇ, ਸ਼ਾਇਦ ਇਸ ਵੀਡੀਓ ਤੋਂ ਬਾਅਦ, ਇਸ ਇੰਟਰਵਿਊ ਤੋਂ ਬਾਅਦ ਵਿਰੋਧ ਕਰਨਾ ਬੰਦ ਕਰ ਦੇਣ ਜਾਂ ਘੱਟ ਕਰ ਦੇਣ, ਕਿਉਂਕਿ ਇਸੇ ਕਾਰਨ ਜੋ ਕਿ ਬਾਬਾ ਦੀਪ ਸਿੰਘ ਜਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜੇ ਕੋਈ ਦਰ ਤੇ ਆ ਕੇ ਅਰਦਾਸ ਕਰ ਰਿਹਾ ਹੈ, ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ, ਮਨਾਂ ਦੀਆਂ ਜਾਨੀ ਜਾਨ ਹੈ, ਤਾਂ ਉਹ ਕਿਤੇ ਨਾ ਕਿਤੇ ਸ਼ਹੀਦ ਸਿੰਘਾਂ ਦੇ ਪਹਿਰੇ ਕਰਕੇ ਵੀ ਹੈਗੀਆਂ ਨੇ, ਜਿਸ ਕਾਰਨ ਸੰਗਤਾਂ ਹੋਰ ਵੱਧ ਚੜ੍ਹ ਕੇ ਆਉਂਦੀਆਂ ਨੇ, ਅੱਗੇ ਪਰਿਵਾਰ ਲੈ ਕੇ ਆਉਂਦੀਆਂ ਨੇ। ਪੰਜਾਬ ਦੀ ਸੰਗਤ, ਪੰਜਾਬ ਦੇ ਬਾਹਰੋਂ ਬਹੁਤ ਸੰਗਤ ਆਊਟ ਜਿਹੜੀ ਹੈ ਦੂਜੀਆਂ ਸਟੇਟਾਂ ਤੋਂ ਪਹੁੰਚਦੀ ਹੈ। ਸੋ ਇਹ ਨੌਜਵਾਨ 3 ਮਹੀਨਿਆਂ ਦੀ ਬੈੱਡ ਰੈਸਟ ਡਾਕਟਰ ਨੇ ਦੱਸੀ ਸੀ, ਪਰ ਸਿਰਫ 23 ਦਿਨਾਂ ਬਾਅਦ ਬਿਨਾਂ ਵਾਕਰ, ਬਿਨਾਂ ਹਾਕੀ, ਬਿਨਾਂ ਕਿਸੇ ਸਪੋਰਟ ਤੋਂ ਤੁਰ ਕੇ ਸ਼ਹੀਦਾਂ ਸਾਹਿਬ ਪਹੁੰਚ ਗਿਆ। ਸੋ ਇਹ ਹੁੰਦੀ ਹੈ ਸ਼ਰਧਾ। ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, Amritsar।